ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਦੋਸਤੋ, ਬਜ਼ੁਰਗੋ, ਭੈਣੋ, ਭਰਾਵੋ, ਕਿਵੇਂ ਆ ਸਾਰੇ? ਸੁੱਖ ਸ਼ਾਂਤੀ ਆ? ਗੁਰੂ ਮਹਾਰਾਜ ਕਿਰਪਾ ਕਰਨ ਜੀ ਸਾਰਿਆਂ ਤੇ, ਸਮਾਂ ਸਾਰਿਆਂ ਦਾ ਸੋਹਣਾ ਰਵੇ, ਕਿਉਂਕਿ ਜੀਵਨ ਹੈ ਜਿਹੜਾ ਬੜੇ ਉਤਰਾਅ ਤੇ ਚੜ੍ਹਾਅ ਦੇ ਵਿੱਚ ਦੀ ਵਿਚਰਦਾ ਹੈ। ਹਰ ਇਨਸਾਨ ਕਿਸੇ ਨਾ ਕਿਸੇ ਪਾਸਿਓਂ ਦੁਖੀ ਹੈ, ਪਰ ਮੈਂ ਹਮੇਸ਼ਾ ਇੱਕੋ ਗੱਲ ਕਹਿਣਾ ਦੋਸਤੋ, ਚਿੰਤਾਵਾਂ ਕਦੇ ਵੀ ਜੀਵਨ ਨੂੰ ਸੌਖਾ ਨਹੀਂ ਕਰਦੀਆਂ ਹੁੰਦੀਆਂ। ਚਿੰਤਾਵਾਂ ਨਾ ਕਰਿਆ ਕਰੋ। ਜੇ ਕੋਈ ਸਾਡੇ ਅੱਗੇ ਮਸਲਾ ਆਉਂਦਾ, ਕੋਈ ਗੱਲ ਸਾਨੂੰ ਰੋਕ ਰਹੀ ਹੈ ਸਾਡੇ ਜੀਵਨ ਦੇ ਚੰਗੇ ਪੱਧਰ ਨੂੰ, ਤਾਂ ਉਹਦਾ ਹੱਲ ਕਰੋ, ਚਿੰਤਾ ਨਾ ਕਰੋ। ਚਿੰਤਾ ਬਹੁਤ ਗਲਤ ਹੁੰਦੀ ਹੈ। ਸੋ ਅਸਲੀ ਮੁੱਦੇ ਵੱਲ ਜਾਂਦੇ ਹਾਂ। ਪੰਜਾਬ ਦੇ ਵਿੱਚ ਹਮੇਸ਼ਾ ਤੋਂ ਖਸਖਸ ਦੀ ਖੇਤੀ ਦੇ ਮੁੱਦੇ ਦੀ ਅਸੀਂ ਗੱਲ ਕਰਦੇ ਹਾਂ। ਹੁਣ ਤਾਂ ਕਹਿੰਦੇ ਬਹਾਨਾ ਬਣ ਗਿਆ, ਚੋਣ ਜਾਬਤਾ ਲੱਗਿਆ। ਭਗਵੰਤ ਮਾਨ ਦੀ ਸਰਕਾਰ ਨਾਕਾਮ ਰਹੀ ਹੈ ਨਸ਼ੇ ਰੋਕਣ ਦੇ ਵਿੱਚ। ਇਹਦੇ ਰਾਜ ਦੇ ਵਿੱਚ ਤਾਂ ਅਕਾਲੀ ਤੇ ਕਾਂਗਰਸ ਦੇ ਵੇਲੇ ਜਿੰਨੇ ਕੁ ਚਿੱਟਾ ਵਿਕਦਾ ਸੀ ਜਾਂ ਕਤਲ ਲੁੱਟਾਂ ਖੋਹਾਂ ਹੁੰਦੀਆਂ ਸੀ, ਉਦੋਂ ਜ਼ਿਆਦਾ ਵਧੀਆਂ ਘਟੀਆਂ ਨਹੀਂ, ਜ਼ਿਆਦਾ ਵਧੀਆਂ ਹੈਰਾਨੀਜਨਕ। ਕੀ ਕਾਰਨ ਵੀ ਇਹ ਕਿਉਂ ਫੇਲ ਹੋ ਗਿਆ? ਇਹਦੀ ਇਮਾਨਦਾਰੀ ਨੂੰ ਇਕੱਲੇ ਨੂੰ, ਇਮਾਨਦਾਰ ਵੀ ਨਹੀਂ ਇਹ ਹੈਗਾ ਇੰਨਾ, ਕਿਉਂਕਿ ਚੋਰ ਹੈ। ਚੋਰ ਕਿਹੜੀ ਗੱਲੋਂ? ਪੰਜਾਬ ਦਾ ਚੋਰ ਹੈ ਇਹ। ਇਹਨੇ ਪੰਜਾਬ ਦੇ ਮੁੱਦੇ ਹੱਲ ਨਹੀਂ ਕੀਤੇ, ਸਿਰਫ ਵਿਰੋਧਤਾ ਪਾਰਟੀਆਂ ਦੀ ਕੀਤੀ ਹੈ ਤੇ ਵਿਰੋਧੀਆਂ ਨੂੰ ਖੂੰਜੇ ਲਾਉਣ ਦੀ ਕੋਸ਼ਿਸ਼ ਕੀਤੀ ਹੈ ਇਸ ਬੰਦੇ ਨੇ। ਪੰਜਾਬ ਵੱਲ ਧਿਆਨ ਜਾਵੇ ਤਾਂ ਅਸੀਂ ਸਾਰੇ ਪੰਜਾਬ ਦੇ ਵਾਸੀ ਹਾਂ। ਇਨਸਾਨ ਗਲਤੀਆਂ ਕਰਦਾ, ਮੰਨਦੇ ਹਾਂ, ਹੋ ਸਕਦਾ ਮੈਂ ਜੀਵਨ 'ਚ ਵੱਡੀਆਂ ਗਲਤੀਆਂ ਕੀਤੀਆਂ ਹੋਣ, ਪਰ ਮੈਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਲੇਖ ਹੈ ਕਿ ਗਲੀਆਂ ਨਾਲੀਆਂ ਟੋਭਿਆਂ ਦਾ ਜਲ ਹੈ ਨਾ ਜਿਹੜਾ, ਜਦੋਂ ਸਮੁੰਦਰ ਦੇ ਵਿੱਚ ਪੈ ਜਾਂਦਾ ਹੈ ਤੇ ਉਹ ਸਮੁੰਦਰ ਦੇ ਪਾਣੀ ਵਰਗਾ ਹੀ ਹੋ ਜਾਂਦਾ ਹੈ। ਸੋ ਕਹਿਣ ਦਾ ਭਾਵ ਕੀ ਆ, ਇਨਸਾਨ ਗਲਤੀਆਂ ਕਰਕੇ ਸਿੱਖਦਾ। ਧਰੋਹ ਤੇ ਧੋਖਾ ਮਾੜਾ, ਜਿਨ੍ਹਾਂ ਦੇ ਖੂਨ ਦੇ ਵਿੱਚ ਧੋਖਾ ਰਚ ਗਿਆ, ਧਰੋਹ ਕਮਾਉਣਾ ਰਚ ਗਿਆ, ਉਹ ਕਦੇ ਬਦਲ ਨਹੀਂ ਸਕਦੇ, ਉਹ ਗੱਲ ਵੱਖਰੀ ਹੈ। ਪਰ ਪੰਜਾਬ ਦੀ ਕੋਈ ਵੀ ਅਜਿਹੀ ਪਾਰਟੀ ਨਹੀਂ ਜੋ ਦੂਜੀਆਂ ਪਾਰਟੀਆਂ ਦੇ ਨਾਲ ਰਲ ਕੇ ਪੰਜਾਬ ਦੇ ਮੁੱਦਿਆਂ ਦੇ ਵੱਲ ਧਿਆਨ ਦਿੰਦੀ ਹੈ।
ਪੰਜਾਬ ਦੇ ਵਿੱਚ ਜਿਸ ਪੋਸਤ ਦਾ ਰੇਟ ਕਿਸਾਨ ਦੇ ਜੱਟ ਦੇ ਖੇਤ ਦੇ ਵਿੱਚ ਦੋ ਚਾਰ ਸੌ ਤੋਂ ਪੰਜ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਹੈ ਨਾ, ਉਹ ਪੰਜਾਬ ਦੇ ਵਿੱਚ ਆ ਕੇ ਪੰਜ ਸੱਤ ਹਜ਼ਾਰ ਦਾ ਕਿਉਂ ਹੋ ਜਾਂਦਾ ਬਈ? ਕਿਉਂਕਿ ਬਲੈਕੀਏ ਲੋਕ ਸਰਕਾਰ ਦੇ ਮੁਲਾਜ਼ਮਾਂ ਨੂੰ ਰਿਸ਼ਵਤਾਂ ਦਿੰਦੇ ਆ। ਚਿੱਟਾ ਨਹੀਂ ਫੜਿਆ ਜਾਂਦਾ, ਪੋਸਤ ਫੜਿਆ ਜਾਂਦਾ, ਗੱਡੀਆਂ ਦੀਆਂ ਗੱਡੀਆਂ, ਅਫੀਮ ਫੜੀ ਜਾਂਦੀ ਹੈ, ਚਿੱਟਾ ਇਹਨਾਂ ਤੋਂ ਬੰਦ ਨਹੀਂ ਹੋਇਆ। ਬਹੁਤ ਇੱਕ ਦੁਖਦਾਈ ਗੱਲ ਹੈ। ਤਖਤ ਬਦਲ ਦਿਓ ਦੋਸਤੋ, ਬਦਲ ਦਿਓ ਸਰਕਾਰਾਂ ਤੁਸੀਂ, ਪਬਲਿਕ ਸਭ ਕੁਛ ਕਰਨ ਜਾਣਦੀ ਹੈ। ਜਿਹੜਾ ਬੰਦਾ ਚੁਟਕਲੇ ਸੁਣਾ ਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰੇ, ਉਹ ਕਦੇ ਚੰਗਾ ਰਾਜਾ ਨਹੀਂ ਹੋ ਸਕਦਾ। ਹਾਂ, ਵੱਖਰੀ ਗੱਲ ਹੈ, ਹੱਸਣ ਖੇਡਣ ਮਨ ਕਾ ਚਾਉ ਕਿਤੇ ਹੁੰਦਾ ਹੈ, ਹਰ ਵਕਤ ਨਹੀਂ। ਉਹਦੇ ਵਾਸਤੇ ਇੱਕ ਮੰਚ ਤਿਆਰ ਹੁੰਦਾ ਹਾਸੇ ਖੇਡੇ ਵਾਸਤੇ। ਜਦੋਂ ਪੰਜਾਬ ਦੁਖਦਾਈ ਘਟਨਾਵਾਂ ਦੇ ਵਿੱਚੋਂ, ਦੁੱਖਾਂ ਦੇ ਵਿੱਚੋਂ ਲੰਘ ਰਿਹਾ ਹੋਵੇ, ਤੇ ਫਿਰ ਉੱਥੇ ਹਾਸੇ ਸੋਹਣੇ ਨਹੀਂ ਲੱਗਦੇ ਸੱਜਣਾ। ਕਦੇ ਸੋਚ ਕੇ ਵੇਖੀਂ ਦਿਮਾਗ ਨਾਲ, ਪੰਜਾਬ ਦੀ ਅੱਜ ਦਿਸ਼ਾ ਕੀ ਹੈ, ਕਿੱਧਰ ਨੂੰ ਜਾ ਰਿਹਾ ਹੈ ਤੇ ਦਸ਼ਾ ਕੀ ਹੋ ਰਹੀ ਹੈ। ਪੰਜਾਬ ਦੇ ਪੁੱਤ ਨੌਜਵਾਨ ਚਿੱਟੇ ਸਿੰਥੈਟਿਕ ਨਸ਼ਿਆਂ ਦੇ ਨਾਲ ਮਰ ਰਹੇ ਹੈ। ਗਰੀਬ ਵਰਗ ਜਿਹੜਾ, ਜਿਨ੍ਹਾਂ ਕੋਲੇ ਪੈਸਾ ਨਹੀਂ, ਉਹ ਨਸ਼ੇ ਦੀ ਪੂਰਤੀ ਕਰਨ ਵਾਸਤੇ ਲੁੱਟਾਂ ਖੋਹਾਂ ਚੋਰੀਆਂ ਕਰਨ ਵੱਲ ਤੁਰੇ ਹੋਏ ਆ। ਚੰਗਾ ਵੀ ਘਰੋਂ ਤਕੜਾ ਵੀ ਹੋਵੇ ਨਾ, ਤਾਂ ਵੀ ਇਸ ਨਸ਼ੇ ਦੀ ਪੂਰਤੀ ਨਹੀਂ ਕਰ ਸਕਦਾ, ਚਿੱਟੇ ਹੈਰੋਇਨ ਸਮੈਕ ਵਰਗਿਆਂ ਦੀ। ਫਿਰ ਇਹ ਮੌਤ ਦੇ ਮੂੰਹ ਦੇ ਵਿੱਚ ਲੈ ਜਾਂਦਾ ਹੈ। ਜੇ ਤੁਸੀਂ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਲਾਗੂ ਕਰਵਾ ਦਿੰਦੇ, ਸੈਂਟਰ ਸਰਕਾਰ ਨੂੰ ਲਿਖ ਕੇ ਦੇ ਦਿੰਦੇ, ਤਾਂ ਇਸੇ ਸੀਜ਼ਨ ਦੇ ਵਿੱਚ ਪਿਛਲਾ ਜੋ ਵੱਢਿਆ, ਤੁਹਾਨੂੰ ਦੋ ਸਾਲ ਹੋ ਗਏ, ਢਾਈ ਸਾਲ ਸਰਕਾਰ ਬਣੀ ਨੂੰ, ਪਹਿਲਾਂ ਸਭ ਤੋਂ ਇਹ ਮੁੱਦਾ ਹੱਲ ਕਰਨ ਵਾਲਾ ਸੀ। ਤੁਸੀਂ ਇਸ ਮੁੱਦੇ ਮੁੱਦੇ ਦਾ ਮਜ਼ਾਕ ਬਣਾ ਦਿੱਤਾ। ਇਸ ਵਾਸਤੇ ਤੁਸੀਂ ਰਾਜ ਕਰਨ ਦੇ ਲਾਇਕ ਨਹੀਂ। ਕਈ ਵਾਰ ਮੈਂ ਇਹ ਗੱਲ ਕਹਿ ਦਿੰਦਾ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਬਾਰੇ ਬਈ, ਕਿਉਂ? ਕਿਉਂਕਿ ਕਿਸੇ ਮਾਂ ਦੇ ਪੁੱਤ ਨੇ ਸਾਡੇ ਪੰਜਾਬ ਦੇ ਵਾਸਤੇ ਕੋਈ ਚੰਗਾ ਕੰਮ ਕੀਤਾ ਤੇ ਅਸੀਂ ਉਹਨੂੰ ਫਸਾ ਕੇ ਤੇ ਪਿੱਛੇ ਹਟ ਗਏ। ਸਿੱਧੂ ਮੂਸੇਵਾਲਾ, ਉਹਦੀ ਭਾਵੇਂ ਇੱਕ ਗਾਇਕੀ ਪੱਧਰ ਦੇ ਵਿੱਚ ਹੀ ਪਹਿਚਾਣ ਬਣੀ ਸੀ, ਪਰ ਉਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਸਾਨੂੰ ਸਿਰਫ ਇੰਨਾ ਹੀ ਦੁੱਖ ਹੈ ਕਿ ਕਿਸੇ ਮਾਂ ਦਾ ਪੁੱਤ ਮਾਰਿਆ ਗਿਆ। ਸਾਡੇ ਦਿਲਾਂ 'ਚ ਦਰਦ ਰੱਬ ਨੇ ਪਾਇਆ, ਇਹੋ ਜਿਹੇ ਹੀ ਅਸੀਂ ਤਾਂ ਬਈ, ਅਸੀਂ ਕਿਸੇ ਦਾ ਦੁੱਖ ਨਹੀਂ ਜਰਦੇ। ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਉਹ ਪਿਛੋਕੜ ਦੇ ਵਿੱਚ ਬਹੁਤ ਚਿਰ ਚਿਰ ਤੋਂ ਜਿਨ੍ਹਾਂ ਨੇ ਜੇਲ੍ਹਾਂ ਦੇ ਵਿੱਚ ਬੰਦ ਹੈ, ਉਹਨਾਂ ਦੇ ਪ੍ਰਤੀ ਕਿਸੇ ਨੇ ਗੱਲ ਨਹੀਂ ਕੀਤੀ। ਗੱਲ ਕਰਦੇ ਆ ਸਿਰਫ, ਪਰ ਕੋਈ ਰਸਤਾ ਨਹੀਂ ਨਿਕਲਿਆ, ਕਿਉਂਕਿ ਪੰਜਾਬ ਦੀਆਂ ਸਰਕਾਰਾਂ ਬੇਈਮਾਨ ਹੈ। ਐਨ ਐਸ ਏ ਪੰਜਾਬ ਸਰਕਾਰ ਹਟਾ ਸਕਦੀ ਹੈ। ਉਹਨਾਂ ਦੇ ਵਕੀਲ ਜੀ ਇੱਕ ਦਿਨ ਕਹਿ ਰਹੇ ਸਨ ਕਿ ਜਿਹੜੀ ਐਨ ਐਸ ਏ ਹੈ ਨਾ, ਇਹ ਪੰਜਾਬ ਸਰਕਾਰ ਨੂੰ ਅਧਿਕਾਰ ਹੈ ਕਿ ਉਹ ਹਟਾ ਸਕੇ। ਤੇ ਫਿਰ ਮਾਨ ਵਰਗਿਆਂ ਨੇ ਕੀ ਗੱਲ ਜਾਣਬੁੱਝ ਕੇ ਨੌਜਵਾਨ ਪੰਜਾਬ ਦੇ ਵੀ ਇਹ ਕੋਈ ਪੰਜਾਬ ਦੀ ਗੱਲ ਨਾ ਕਰਨ? ਦੀਪ ਸਿੱਧੂ ਵਰਗੇ ਮਾਰੇ ਗਏ, ਚੰਗੀ ਗੱਲ ਕਰਨ ਵਾਲੇ ਨੌਜਵਾਨ ਮਾਰੇ ਜਾਣਗੇ? ਨਹੀਂ, ਇਹ ਤਖਤ ਪਲਟ ਦਿਓ ਤਖਤ ਦੋਸਤੋ, ਸੱਜਣੋ, ਚੰਗੇ ਬੰਦਿਆਂ ਨੂੰ ਲਿਆਓ ਅੱਗੇ। ਇਹ ਜ਼ਰੂਰੀ ਨਹੀਂ ਕਿ ਉਹ ਸਿੱਖ ਸੰਸਥਾਵਾਂ ਦੇ ਨਾਲ ਹੀ ਸੰਬੰਧ ਰੱਖਣ, ਪਰ ਚੰਗੀ ਸੋਚ ਤੇ ਚੰਗੀ ਨੀਅਤ ਦੇ ਮਾਲਕ ਹੋਣ ਉਹ। ਹਿੰਦੂ, ਸਿੱਖ, ਮੁਸਲਮ, ਈਸਾਈ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅਸੀਂ ਸਾਰੇ ਉਸ ਰੱਬ ਦੇ ਬੰਦੇ ਹਾਂ। ਪਰ ਜੋ ਬੇਈਮਾਨ ਹੋਊਗਾ, ਉਹ ਕਿਸੇ ਮਜ਼ਹਬ ਦਾ ਹੋਵੇ, ਚਾਹੇ ਉਹ ਸਿੱਖ ਹੀ ਕਿਉਂ ਨਾ ਹੋਵੇ, ਅਸੀਂ ਉਹਨੂੰ ਕਦੇ ਬਈ ਨਾ ਉਹਦੇ ਹਮਾਇਤੀ ਹਾਂ ਤੇ ਨਾ ਉਹਨੂੰ ਮਾਫ ਕਰਨਾ। ਅਸੀਂ ਉਹਦੀ ਡਟ ਕੇ ਵਿਰੋਧਤਾ ਕਰਾਂਗੇ। ਅਕਾਲੀ ਪਾਰਟੀ ਸਿੱਖ ਨੂੰ ਆਪਾਂ ਕਹਿ ਦਈਏ ਨਾ ਕਿ ਪੱਗ ਲਾਹ ਕੇ ਕਿਸੇ ਦੇ ਪੈਰਾਂ 'ਚ ਧਰ ਦੇਵੇ ਤੇ ਮਰਨ ਹੋ ਜਾਂਦਾ। ਰੱਬ ਨਾ ਕਰੇ। ਪੱਗ ਦੀ ਹਮਾਇਤ, ਜਿਹੜੀ ਪੱਗ ਦੀ ਪਹਿਚਾਣ ਤੇ ਇਹਦੀ ਜ਼ਿੰਮੇਵਾਰੀ ਬਹੁਤ ਵੱਡੀ ਹੈ। ਜਿਹੜੇ ਬੰਦੇ ਵੋਟਾਂ ਦੇ ਵਾਸਤੇ ਕਿਸੇ ਦੇ ਜਾ ਕੇ ਪੈਰਾਂ ਦੇ ਵਿੱਚ ਬਹਿ ਜਾਂਦੇ ਆ, ਕੀ ਗੱਲ ਸਾਡੇ ਸਿੱਖਾਂ ਦੀਆਂ ਵੋਟਾਂ ਘੱਟ ਹੈ? ਕਿੰਨੇ ਵਾਰ ਮੁੱਖ ਮੰਤਰੀ ਬਣਾਇਆ ਵੀ ਬਾਦਲ ਪਾਰਟੀ ਨੂੰ, ਫਿਰ ਇਹ ਕਿਹਦੇ ਵਾਸਤੇ ਜਾ ਜਾ ਫਿਰ? ਚਲੋ ਜੇ ਰਾਜਨੀਤੀ ਕਰਨੀ ਹੈ, ਫਿਰ ਸ਼੍ਰੋਮਣੀ ਕਮੇਟੀ ਤੋਂ ਅਸਤੀਫਾ ਦੇ ਦੇਵੇ, ਬੈਠਾ ਰਵੇ ਜਿੱਥੇ ਮਰਜ਼ੀ ਜਾ ਕੇ ਹਮਾਇਤ ਕਰ, ਇਹਨੂੰ ਕੋਈ ਕੁਛ ਨਹੀਂ ਕਹਿੰਦਾ। ਪਰ ਜੇ ਸਿੱਖਾਂ ਦੀ ਸੰਸਥਾ ਦਾ ਪ੍ਰਧਾਨ ਹੋ ਕੇ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋ ਕੇ ਕਿਸੇ ਦੇ ਪੈਰਾਂ ਦੇ ਵਿੱਚ ਜਾ ਕੇ ਬਹਿੰਦਾ, ਤਾਂ ਉਹ ਮਾਫੀ ਦੇ ਲਾਇਕ ਨਹੀਂ, ਬਖਸ਼ਣ ਯੋਗ ਨਹੀਂ ਹੈ। ਇਹ ਸਾਰੀਆਂ ਗੱਲਾਂ ਸਾਡੀ ਸਿੱਖ ਕੌਮ ਨੂੰ ਵਿਚਾਰਨ ਦੀ ਲੋੜ ਹੈ, ਕਿਉਂਕਿ ਪੰਜਾਬ ਸਿੱਖਾਂ ਦਾ ਹੀ ਗੜ੍ਹ ਹੈ ਤੇ ਸਿੱਖਾਂ ਦਾ ਮੇਨ ਹੈ। ਇਹਦੇ 'ਚ ਹਿੰਦੂ, ਸਿੱਖ, ਮੁਸਲਮ ਵੱਸਦੇ ਸਾਰੇ ਹੈ। ਪਰ ਜੇ ਪੰਜਾਬ ਦੇ ਵਿੱਚ ਹੀ ਸਿੱਖਾਂ ਨੂੰ ਟਾਰਗੇਟ ਕੀਤਾ ਜਾਵੇ, ਫਿਰ ਉਹ ਸਰਕਾਰਾਂ ਦੀ ਹਮਾਇਤ ਤੇ ਸ਼ਹਿ ਤੇ ਹੋਏਗਾ। ਜਿਹੜੀ ਬਲੈਕ ਹੈ, ਬਲੈਕ ਵੀ ਸਰਕਾਰਾਂ ਕਰਵਾ ਰਹੀਆਂ, ਕਿਉਂਕਿ ਇਹ ਮੁੱਦਾ ਤੁਹਾਨੂੰ ਪਤਾ ਹੈ ਹਮੇਸ਼ਾ ਮੈਂ ਚੁੱਕਦਾ ਰਹਿੰਦਾ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਤੇ ਕੰਟਰੋਲ ਕਰੇ। ਚੰਗੀ ਸਰਕਾਰ ਬਣੇ ਤਾਂ ਬਹੁਤ ਚੰਗੀ ਗੱਲ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।